ਬਹੁਤ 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 ਮੁबारकਾ ਸਾਡੀ ਕਰੀਓ ਸਾਰੇ ਦੇਸ਼ਾਂ ਪ੍ਰਦੇਸ਼ਾਂ ਚ ਬੈਠਿਆ ਮੁਸਲਮਾਨ ਭਾਈਚਾਰੇ ਦੀ ਸੰਗ ਬਣੀ ਰਹੇ ਬਹੁਤ ਬਹੁਤ ਕਿਹੜੀ ਪਾਰਟੀ ਕੀ ਕਰ ਰਹੀ ਆ ਉਹਦੇ ਤੇ ਜਿਆਦਾ ਵਿਸ਼ਵਾਸ ਨਹੀਂ ਰੱਖਦਾ ਇੱਕੋ ਡਵੈਲਪਮੈਂਟ ਦੇ ਏਜੰਡੇ ਤੇ ਜਿਹੜੀ ਸਾਡੀ ਪਾਰਟੀ ਕੰਮ ਕਰਦੀ ਆ ਉਹ ਤੇ ਮੈਂ ਕਰਦਾ ਕੇਂਦਰ ਦੀ ਸਰਕਾਰ ਦੇਸ਼ ਦੇ ਅੰਦਰ ਨਫਰਤ ਦੀ ਜ਼ਹਿਰ ਕੋਲ ਲੀ ਹੈ ਨਫਰਤ ਦਾ ਪ੍ਰਚਾਰ ਕਰ ਰਹੀ ਹੈ ਆਮ ਆਦਮੀ ਪਾਰਟੀ ਜਿਹੜੀ ਹੈ ਆਪਸੀ ਪਿਆਰ ਮੁਹੱਬਤ ਭਾਈਚਾਰਾ ਡਿਵੈਲਪਮੈਂਟ ਦੀ ਰਾਜਨੀਤੀ ਕਰਦੇ ਆਂ ਲੋਕ ਸਭਾ ਹਲਕਾ ਸੰਗਰੂਰ ਦੇ ਸ਼ਹਿਰ ਮਲੇਰਕੋਟਲਾ ਵਿਖੇ ਧੂਮ-ਧਾਮ ਤੇ ਸ਼ਰਦਾ ਨਾਲ ਮਨਾਇਆ ਗਿਆ Eid ul Fitr ਦਾ ਤਿਉਹਾਰ ਮੁੱਖ ਮੰਤਰੀ ਭਗਵੰਤ ਮਾਨ ਦੀ ਮਾਤਾ ਤੇ ਕੈਬਨਟ ਮੰਤਰੀ ਮੀਤ ਹੇਰ ਨੇ ਕੀਤੀ ਸ਼ਿਰਕਤ ਤੇ ਦਿੱਤੀਆਂ ਵਧਾਈਆਂ ਇਸ ਦੌਰਾਨ ਮਲੇਰਕੋਟਲਾ ਸ਼ਹਿਰ ਵਿੱਚ 2 ਦਰਜਨ ਦੇ ਕਰੀਬ ਥਾਵਾਂ ਤੇ Eid ਦੀ ਨਮਾਜ਼ ਅਦਾ ਕੀਤੀ ਗਈ ਮਸਜਿਦ ਵੱਡੀ Eid ਗਾਹ ਚ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੇ ਰਮਜ਼ਾਨ ਮੁਬਾਰਕ ਦੇ 30 ਰੋਜ਼ੇ ਰੱਖ ਕੇ ਅੱਲਾ ਦਾ ਸ਼ੁਕਰਾਨਾ ਕੀਤਾ ਬੜੀ Eid ਗਾਹ ਚ ਹਜ਼ਾਰਾਂ ਮੁਸਲਮਾਨ ਭਰਾਵਾਂ ਨੇ ਮੁਫਤੀ ਆਜ਼ਮ ਪੰਜਾਬ ਮੌਲਾਨਾ ਇਰਤ ਉਲ ਸਨ ਕਾਦਲਵੀ ਵੱਲੋਂ ਈਦ ਦੀ ਨਮਾਜ਼ ਅਦਾ ਕੀਤੀ ਗਈ ਇਸ ਮੌਕੇ ਪੰਜਾਬ ਸਰਕਾਰ ਦੇ ਕੈਬਨਟ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਚੋਣ ਉਮੀਦਵਾਰ ਮੀਤੇਰ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਮਾਤਾ ਅਤੇ ਮਲੇਰਕੋਟਲਾ ਦੇ ਵਿਧਾਇਕ ਡਾਕਟਰ ਜਮੀਲਉਲ ਰਹਿਮਾਨ ਨੇ ਇੱਥੇ ਪਹੁੰਚ ਕੇ ਈਦ ਦੀ ਵਧਾਈ ਦਿੱਤੀ ਤੇ ਇਸ ਮੌਕੇ ਉਹਨਾਂ ਮੁਸਲਮਾਨ ਭਾਈਚਾਰੇ ਨੂੰ ਸੰਬੋਧਨ ਕਰਦਿਆਂ ਆਪਸੀ ਭਾਈਚਾਰਕ ਸਾਂਝ ਬਣਾਈ ਰੱਖਣ ਲਈ ਕਿਹਾ ਭਾਈ ਬਹੁਤ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਡੇ ਕਰੀਓ ਸਾਰੇ ਦੇਸ਼ਾਂ ਪ੍ਰਦੇਸ਼ਾਂ ਚ ਬੈਠਿਆ ਮੁਸਲਮਾਨ ਭਾਈਚਾਰੇ ਦੀ ਸ਼ਾਨ ਬਣੀ ਰਹੇ ਬਹੁਤ ਬਹੁਤ ਵਧਾਈ ਅੱਜ ਦੇ ਇਸ ਪਵਿੱਤਰ ਦਿਨ ਨੇ ਆ ਸਾਰੇ ਮਲੇਰਕੋਟਲੇ ਦੇ ਮੁਸਲਮਾਨ ਭਾਈਚਾਰੇ ਨੂੰ ਤੇ ਦੇਸ਼ਾਂ ਦੇਸ਼ਾਂ ਚ ਵਸਦੇ ਸਾਰੇ ਭਾਈਚਾਰੇ ਨੂੰ ਮੈਂ ਬਹੁਤ ਮੁਬਾਰਕਬਾਦ ਦਿੰਨਾ ਬਹੁਤ ਵਧਾਈ ਦਿੰਨਾ ਇਸ ਦਿਨ ਦਾ ਬੜੀ ਬੇਸਬਰੀ ਨਾਲ ਜਿਹੜਾ ਇੰਤਜ਼ਾਰ ਉਹ ਕੀਤਾ ਜਾਂਦਾ ਮੈਂ ਉੱਪਰੋਂ ਵੀ ਕਿਹਾ ਮੇਰੇ ਕੋ ਕੇ ਬਚਪਨ ਤੋਂ بڑے ਦੋਸਤ ਮੁਸਲਮਾਨ ਸੀ ਪਹਿਲਾਂ ਚਲੋ ਉਹਨਾਂ ਨੂੰ ਕੱਲਿਆਂ ਨੂੰ ਵਧਾਈ ਦਿੰਦੇ ਸੀ ਸੋ ਅੱਜ ਮੈਂ ਖੁਸ਼ਕਿਸਮਤ ਆ ਕਿ ਮੈਨੂੰ ਇੱਥੇ ਆ ਕੇ ਹਜ਼ਾਰਾਂ ਲੱਖਾਂ ਦੀ ਤਦਾਦ ਚ ਜਿਹੜਾ ਭਾਈਚਾਰਾ ਆਇਆ ਹੋਇਆ ਸੀ ਸਾਰਿਆਂ ਦੇ ਨਾਲ ਗੱਲ ਸਾਂਝੀ ਕਰਨ ਦਾ ਸਾਰਿਆਂ ਨੂੰ ਜਿਹੜਾ ਵਧਾਈ ਦੇਣ ਦਾ ਮੌਕਾ ਮਿਲਿਆ ਤੇ ਉਸ ਤੋਂ ਵੱਡੀ ਗੱਲ ਜਿਹੜੀ ਮੈਂ ਮਹਿਸੂਸ ਵੀ ਕਰਦਾ ਤਾਂ ਤੁਸੀਂ ਵੀ ਸਾਰੇ ਮਹਿਸੂਸ ਕਰਦੇ ਹੋਵੋਗੇ ਕਿ ਜਿਹੜਾ ਸਾਂਝੀ ਵਾਰਤਾਲਾ ਮੈਸੇਜ ਸਾਡੇ ਤਰਤੀ ਤੇ ਸਾਡੇ ਗੁਰੂਆਂ ਪੀਰਾਂ ਵੱਲੋਂ ਦਿੱਤਾ ਗਿਆ ਉਹ ਅੱਜ ਵੀ ਉਸੇ ਤਰ੍ਹਾਂ ਕਾਇਮ ਹੈ ਰੋਜਾ ਅਫਤਾਰੀ ਦੇ ਪ੍ਰੋਗਰਾਮ ਤੇ ਮੈਂ ਆਇਆ ਕੁਝ ਦਿਨ ਪਹਿਲਾਂ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਉੱਥੇ ਪੰਡਿਤ ਜੀ ਵੀ ਸੀ ਉੱਥੇ ਗ੍ਰੰਥੀ ਸਾਹਿਬ ਵੀ ਸੀ ਉੱਥੇ ਸਾਈ ਧਰਮ ਤੋਂ ਦਰਿਤ ਭਾਈਚਾਰੇ ਤੋਂ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਰੋਜਾ ਅਫਤਾਰੀ ਦਾ ਪ੍ਰੋਗਰਾਮ ਕੀਤਾ ਤੇ ਅੱਜ ਵੀ ਈਦ ਦਾ ਤਿਹਾਰ ਸਾਰੇ ਭਾਈਚਾਰਿਆਂ ਦੇ ਲੋਕ ਮਲੇਰਕੋਟਲੇ 'ਚ ਇਕੱਠੇ ਹੋ ਕੇ ਜਿਹੜਾ ਮਨਾਉਂਦੇ ਆ ਤੇ ਉਹ ਮਲੇਰ ਕੋਟਲਾ ਮੈਨੂੰ ਲੱਗਦਾ ਹੈ ਕਿ ਅਸਲੀ ਮਲੇਰ ਕੋਟਲਾ ਜਿੱਦਾਂ ਦਾ ਸੁਪਨਾ ਸਾਡੇ ਆਜ਼ਾਦੀ ਜਿਹੜੇ ਕਲਾਟੀ ਸੀ ਉਹਨਾਂ ਨੇ ਦੇਖਿਆ ਸੀ ਕਿਉਂਕਿ ਜੇ ਪਾਕ ਸਿੰਘ ਨੇ ਕੁਰਬਾਨੀ ਦਿੱਤੀ ਰਾਜਗੁਰੂ ਸਖਦੇਵ ਨੇ ਦਿੱਤੀ ਲਾਲ ਲਾਲਾ ਜਪਤਰਾਈ ਨੇ ਦਿੱਤੀ ਤਾਂ ਉੱਥੇ ਇਸ਼ਫਾਕ ਉੱਲਾਹ ਨੇ ਵੀ ਕੁਰਬਾਨੀ ਦਿੱਤੀ ਔਰ ਵੀ ਹਜ਼ਾਰਾਂ ਮੁਸਲਮਾਨ ਭਾਈਚਾਰੇ 24 ਲੋਕ ਸੀ ਜਿਨ੍ਹਾਂ ਨੇ ਕੁਰਬਾਨੀ ਦਿੱਤੀ ਤੇ ਅੱਜ ਵੀ ਜ਼ਰੂਰਤ ਹੈ ਕਿ ਸਾਰੇ ਭਾਈਚਾਰੇ ਇਸੇ ਤਰ੍ਹਾਂ ਮਿਲ ਕੇ ਜਿਹੜਾ ਸਾਡਾ ਦੇਸ਼ ਨੂੰ ਕਿਹਾ ਜਾਂਦਾ ਵੀ ਇੱਕ ਗੁਲਦਸਤਾ ਹੈਗਾ ਉਹਦੇ ਵਿੱਚ ਰਲ ਮਿਲ ਕੇ ਦੇਸ਼ ਦੀ ਚੜ੍ਹਦੀ ਕਲਾ ਲਈ ਕੰਮ ਕਰਨ ਤੇ ਅੱਜ ਇਸ ਪਵਿੱਤਰ ਦਿਹਾੜੇ ਤੇ ਹੀ ਅੱਲਾਹ ਅੱਗੇ ਅਰਦਾਸ ਹੈ ਕਿ ਜਿਹੜੇ ਲੋਕਾਂ ਚ ਪਾੜਾ ਪਾਉਣ ਵਾਲੀਆਂ ਧਰਮਾਂ ਦੇ ਮਜਬਵਾਂ ਦੇ ਨਾਮ ਤੇ ਲੋਕਾਂ ਨੂੰ ਵੰਡਣ ਵਾਲੀਆਂ ਜਿਹੜੀਆਂ ਤਾਕਤਾਂ ਨੇ ਉਹਨਾਂ ਦਾ ਅੰਤ ਹੋਏਗਾ ਤੇ ਲੋਕਾਂ ਨੂੰ ਜੋੜ ਕੇ ਰੱਖਣ ਵਾਲੇ ਲੋਕ ਹੈ ਜਿਹੜੇ ਉਹ ਅੱਗੇ ਆਉਣ ਸਰ ਮੁੱਖ ਮੰਤਰੀ ਸਾਹਿਬ ਇਸ ਦਿਵਾਰੀ ਵੀ ਨਹੀਂ ਆਏ ਜੀ ਤੇ ਇਸ ਵਾਰ ਵੀ ਨਹੀਂ ਆਏ ਤਾਂ ਦੇਖੋ ਕਿਉਂਕਿ ਉਹ ਦਿੱਲੀ ਸੀ ਦੇ ਤੁਹਾਨੂੰ ਪਤਾ ਵੀ ਜਿਹੜਾ ਨੈਸ਼ਨਲ ਲੈਵਲ ਤੇ ਕੁਝ ਏਦਾਂ ਦੇ ਕਟਨਾਕਰਮ ਚੱਲ ਰਹੇ ਆ ਸਾਡੇ ਨੈਸ਼ਨਲ ਜਿਹੜੇ ਪਾਰਟੀ ਪ੍ਰੈਜ਼ੀਡੈਂਟ ਨੇ ਉਹਨਾਂ ਨੂੰ ਵੀ ਤੁਹਾਨੂੰ ਪਤਾ ਵੀ ਕਿਸ ਤਰ੍ਹਾਂ ਹਲਚ ਆਇਆ ਜਾ ਰਿਹਾ ਅਰੈਸਟ ਜਿਹੜਾ ਕੀਤਾ ਹੋਇਆ ਤਾਂ ਕਰਕੇ ਹੁਣ ਸਾਰੀ ਪਾਰਟੀ ਦੀ ਨੈਸ਼ਨਲ ਪੱਧਰ ਤੇ ਜਿਹੜੀ ਕਮਾਂਡ ਹੈ ਉਹ ਭਗਵੰਤ ਮਾਨ ਜੀ ਕੋਲੇ ਆ ਵੈਸ ਤਾਂ ਸਾਨੂੰ ਬੜੀ ਖੁਸ਼ੀ ਹੈ ਵੀ ਚਲੋ ਸਾਡੇ ਲੀਡਰ ਅੱਜ ਜਿਨ੍ਹਾਂ ਨੂੰ ਅਸੀਂ ਸੰਗ੍ਰੂਪ ਤੋਂ ਪਹਿਲਾਂ ਪਾਰਲੀਮੈਂਟ ਬਣਾਇਆ ਅੱਜ ਪੂਰੇ ਦੇਸ਼ ਦੇ ਲੀਡਰ ਜਿਹੜੇ ਆ ਉਹ ਬਣ ਰਹੇ ਨੇ ਪਰ ਇਹਦੇ ਨਾਲ ਇਹ ਹੈ ਵੀ ਰੁਝੇਵੇਂ ਵੀ ਬਧੇਰੇ ਜਿਹੜੇ ਜਦੋਂ ਲੀਡਰ ਵੱਡਾ ਹੁੰਦਾ ਵੱਧ ਜਾਂਦੇ ਆ ਤਾਂ ਇਸੇ ਕਰਕੇ ਅੱਜ ਉਹਨਾਂ ਦੇ ਮਾਤਾ ਜੀ ਜਿਨ੍ਹਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਜਨਮ ਦਿੱਤਾ ਅੱਜ ਉਹ ਮਾਤਾ ਜੀ ਸਾਡੇ ਕੋਲੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਮੈਸੇਜ ਲੈ ਕੇ ਆਏ ਐ ਐਮਐਲਏ ਸਾਹਿਬ ਪਹੁੰਚੇ ਆ ਸੋ ਇਹ ਮੁੱਖ ਮੰਤਰੀ ਸਾਹਿਬ ਵੱਲੋਂ ਹੀ ਮੈਸੇਜ ਜਿਹੜਾ ਸਮਝਾ ਜਾਵੇ ਜਦੋਂ ਉਹਨਾਂ ਦੇ ਮਾਤਾ ਜੀ ਪਹੁੰਚ ਗਏ ਈਦ ਦੀ ਵਧਾਈ ਉਹਨਾਂ ਨੇ ਸਾਰਿਆਂ ਭਾਈਚਾਰੇ ਨੂੰ ਜਿਹੜੀ ਆ ਉਹ ਦਿੱਤੀ ਐ ਐਜ਼ ਐਮਪੀ ਤੁਸੀਂ ਖੜ ਰਹੇ ਹੋ ਕੀ ਵਿਜ਼ਨ ਲੈ ਕੇ ਚੱਲਦੇ ਹੋ ਸਗਰੂਰ ਵਾਸਤੇ ਔਰ ਮਲੇਕੋੜਲੇ ਵਾਸਤੇ ਦੇਖੋ ਸਾਡੀ ਪਾਰਟੀ ਦੀ ਦਿੱਲੀ ਚਾਹੇ ਚਾਹੇ ਇੱਥੇ ਇੱਕੋ ਹੀ ਵਿਜ਼ਨ ਹੈ ਅਸੀਂ ਕਦੇ ਵੀ ਮੈਂ ਨਿੱਜੀ ਤੌਰ ਤੇ ਵੀ ਦੂਜਿਆਂ ਨੂੰ ਭੰਡਣ ਤੇ ਕਿਹੜੀ ਪਾਰਟੀ ਕੀ ਕਰ ਰਹੀ ਆ ਉਹਦੇ ਤੇ ਜਿਆਦਾ ਵਿਸ਼ਵਾਸ ਨਹੀਂ ਰੱਖਦਾ ਇੱਕੋ ਡਵੈਲਪਮੈਂਟ ਦੇ ਏਜੰਡੇ ਤੇ ਜਿਹੜੀ ਸਾਡੀ ਪਾਰਟੀ ਕੰਮ ਕਰਦੀ ਆ ਉਹ ਤੇ ਹੀ ਮੈਂ ਕਰਦਾ ਤੇ ਮੇਰੇ 7 ਸਾਲ ਦਾ ਮੇਰਾ ਕਹ ਲੋ ਵੀ ਇੱਕ ਚੋਣੇ ਹੋਏ ਨੁਮਾਇੰਦੇ ਦੇ ਤੌਰ ਤੇ ਜਿਹੜਾ ਸਿਆਸੀ ਕੈਰੀਅਰ ਹੋ ਚੁੱਕਿਆ 5 ਸਾਲ ਮੈਂ ਵਿਰੋਧੀ ਤਰਦਾ ਐ ਐਮਐਲਏ ਰਿਹਾ ਨੋ ਸਾਲ ਤੋਂ ਮੈਂ ਹੁਣ ਸਰਕਾਰ ਦੇ ਵਿੱਚ ਮੰਤਰੀ ਆ ਨਾ ਤਾਂ ਮੈਂ ਜਦੋਂ ਵਿਰੋਧੀ ਧਿਰ ਚ ਸੀ ਕਦੇ ਕਿਸੇ ਤੇ ਨਿੱਜੀ ਟੀਕਾ ਟਿੱਪਣੀ ਮੈਂ ਵਿਧਾਨ ਸਭਾ ਚ ਨਹੀਂ ਕੀਤੀ ਤੇ ਹੁਣ 2 ਸਾਲਾਂ ਤੋਂ ਵੀ ਕੇਵਲ ਤੇ ਕੇਵਲ ਡਵੈਲਪਮੈਂਟ ਮੇਰਾ ਹਲਕਾ ਤੁਹਾਡੇ ਨਾਲ ਆ ਤੁਸੀਂ ਉੱਥੇ ਪਤਾ ਕਰ ਲਓ ਵੀ ਜਿਹੜੇ ਕੰਮ 40 40 ਸਾਲ ਤੋਂ ਰੁਕੇ ਹੋਏ ਸੀ ਅਸੀਂ ਪਿਛਲੇ 2 ਸਾਲ ਦੇ ਵਿੱਚ ਉੱਥੇ ਜਿਹੜੇ ਆ ਉਹ ਕੀਤੇ ਆ ਚਲੋ ਸਰਕਾਰ ਨੇ ਤਾਂ ਪੂਰੇ ਪੰਜਾਬ ਚ ਕੀਤੇ ਕੀਤੇ ਆ ਬੜੀਆਂ ਚੀਜ਼ਾਂ ਉਹਨੇ ਵੀ ਜਿਹੜੀਆਂ ਅੱਜ ਤੱਕ ਕਦੇ ਕਿਸੇ ਸਰਕਾਰ ਨੇ ਕਰਨ ਬਾਰੇ ਸੋਚੀਆਂ ਹੀ ਨਹੀਂ ਜੇ ਸਰਕਾਰਾਂ ਕਰਦੀਆਂ ਵੀ ਸੀ ਤਾਂ ਜਦੋਂ ਇਲੈਕਸ਼ਨ 'ਚ 6 ਮਹੀਨੇ ਰਹਿ ਜਾਂਦੇ ਸੀ ਉਦੋਂ ਸ਼ੁਰੂ ਕਰਦੀਆਂ ਸੀ ਪਰ ਸਾਡੀ ਸਰਕਾਰ ਡਵੈਲਪਮੈਂਟ ਦਾ ਏਜੰਡਾ ਲੈ ਕੇ ਚੱਲੀ ਹੋਈ ਹੈ ਤੇ ਪਹਿਲੇ 2 ਸਾਲਾਂ ਦੇ ਵਿੱਚ ਹੀ بڑے ਇਦਾਂ ਦੇ ਕੰਮ ਨੇ ਜਿਹੜੇ ਕੀਤੇ ਨੇ ਖਾਸ ਤੌਰ ਤੇ ਮਲੇਰ ਕੋਟਲੇ ਦੇ ਸੈਂਕੜੇ ਕਰੋੜ ਦੇ ਜਿਹੜੇ ਡਵੈਲਪਮੈਂਟ ਦੇ ਪ੍ਰੋਜੈਕਟ ਨੇ ਹੋਏ ਨੇ ਟ੍ਰੀਟਮੈਂਟ ਪਲਾਂਟ ਮੈਡੀਕਲ ਕਾਲਜ ਇੱਥੇ ਆ ਰਿਹਾ ਕੁੜੀਆਂ ਵਾਲਾ ਕਾਲਜ ਮਾਤਾ ਜੀ ਆਨੇ ਸਾਡੇ ਵਿੱਚ ਸੋ ਲਗਾਤਾਰ ਡਵੈਲਪਮੈਂਟ ਦੇ ਕੰਮ ਚੱਲ ਰਹੇ ਨੇ ਜਿਹੜੇ ਜਾਰੀ ਰਹਿਣਗੇ ਤੇ ਮੈਂ ਵੀ ਡਵੈਲਪਮੈਂਟ ਦੇ ਝੰਡੇ ਨੂੰ ਲੈ ਕੇ ਸੰਗਰੂਰ ਦੇ ਨੂੰ ਇਲੈਕਸ਼ਨ ਲੱਗ ਰਹੇ ਹਨ ਸਾਹਿਬ ਕਿਵੇਂ ਦੇਖਦੇ ਹੋ ਸੀ ਸਾਹਿਬ ਬਲਵੰਤ ਬਿਲਕੁਲ ਜੀ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੇ ਆਉਣਾ ਸੀ ਕਿਉਂਕਿ ਉਹ ਦਿੱਲੀ ਚ ਬਿਜ਼ੀ ਨੇ ਇਸ ਕਰਕੇ ਉਹਨਾਂ ਦੇ ਮਾਨਯੋਗ માતા ਜੀ ਸ਼੍ਰੀਮਤੀ ਹਰਪਾਲ ਕੌਰ ਜੀ ਸਾਰੇ ਮੁਸਮਾਨ ਭਰਾਵਾਂ ਨੂੰ ਮੁਬਾਰਕਬਾਦ ਦੇਣ ਲਈ ਇੱਥੇ ਉਚੇਚੇ ਤੌਰ ਤੇ ਪਹੁੰਚੇ ਹਨ ਔਰ ਸਾਡੇ ਪੰਜਾਬ ਦੇ ਖੇਡ ਮੰਤਰੀ ਤੇ ਲੋਕ ਸਭਾ ਹਲਕਾ ਸੁਗਰੂ ਤੋਂ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਮੀਥੇਰ ਜੀ ਅੱਜ ਉੱਚੇ ਚਤਤੌਰ ਤੇ ਆਏ ਨਾ ਤੇ ਇਨ੍ਹਾਂ ਦੋਵਾਂ ਸ਼ਖਸੀਅਤਾਂ ਨੇ ਮਲੇਰਕੋਲਾ ਦੇ ਪੰਜਾਬ ਦੇ ਦੇਸ਼ ਦੇ ਔਰ ਪੂਰੇ ਵਰਲਡ ਦੇ ਵਿੱਚ ਰਹਿੰਦੇ ਮੁਸਲਮਾਨ ਭਾਈਚਾਰੇ ਨੂੰ Eid ਦੀਆਂ Eid ul Fitr ਦੀਆਂ ਮੁਬਾਰਕਾਂ ਦਿੱਤੀਆਂ ਨਾ ਔਰ ਆਪਸੀ ਭਾਈਚਾਰੇ ਲਈ ਅਮਨ ਔਰ ਸ਼ਾਂਤੀ ਲਈ ਦੁਆਵਾਂ ਕੀਤੀਆਂ ਹਨ ਤਾਂ ਕਿ ਸਾਡਾ ਜਿਹੜਾ ਮਲੇਰਕੋਲਾ ਹੈ ਸਦੀਆਂ ਤੋਂ ਗੁਰਸਤਤ ਸੇਂ ਜਿਹਾ ਇੱਥੇ ਦੇ ਲੋਕ ਆਪਸ ਵਿੱਚ ਇਕੱਠੇ ਬੰਦੇ ਆ ਰਹੇ ਨਾ ਔਰ ਗੁਸਦਾਸ ਦੇ ਬਾਕ ਬਕ ਤਰ੍ਹਾਂ ਦੇ ਫੁੱਲਾਂ ਦੀ ਜਿਹੜੀ ਮੋਤਰ ਔਰ ਉਸ ਦੀ ਜਿਹੜੀ ਸੁਗੰਧੀ ਹੈ ਉਸ ਦੀ ਖੁਸ਼ਬੂ ਹੈ ਉਸ ਨੂੰ ਇਥੋਂ ਬਖੇਰਾ ਜਾ ਰਿਹਾ ਹੈ ਰੋਕੇ ਸੇ ਰੁਕੇਗੀ ਨਾ ਖਿਆਲਾਂ ਦੀ ਖੁਸ਼ਬੂ ਤਲਾਕ ਇਸੇ ਸਭ ਦੀ ਨਿਗਾਹੋਂ ਸੇ ਛੁਪਾ ਰਖ ਦੇਸ਼ ਦੀਆਂ ਕੁਝ ਫਿਰਕੂ ਤਾਕਤਾਂ ਸਾਡੇ ਦੇਸ਼ ਦੀ ਕੇਂਦਰ ਦੀ ਸਰਕਾਰ ਦੇਸ਼ ਦੇ ਅੰਦਰ ਨਫਰਤ ਦੀ ਜ਼ਹਿਰ ਕੋਲੀ ਹੈ ਨਫਰਤ ਦਾ ਪ੍ਰਚਾਰ ਕਰ ਰਹੀ ਹੈ ਔਰ ਅਸੀਂ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਆਪਸੀ ਪਿਆਰ ਮੁਹੱਬਤ ਭਾਈਚਾਰਾ ਡਿਵੈਲਪਮੈਂਟ ਦੀ ਰਾਜਨੀਤੀ ਕਰਦੇ ਆ ਅਸੀਂ ਸਕੂਲ ਆਫ ਐਮਿਨੈਂਸ ਬਣਾਇਨ ਅਸੀਂ ਮੁਹੱਲਾ ਕਲੀਨਿਕ ਬਣਾਇਨ ਅਸੀਂ ਮੈਡੀਕਲ ਕਾਲਜ ਬਣਾਉਣ ਜਾ ਰਹੇ ਆ ਅਸੀਂ ਸਿਹਤ ਸਹੂਲਤਾਂ ਦੇ ਲਈ ਹਸਪਤਾਲ ਦੀ ਹਾਲਤ ਸੁਧਾਰੇ ਆ ਅਸੀਂ ਸੜਕਾਂ ਵਧੀਆ ਕੀਤੀਆਂ ਨਾ ਅਸੀਂ ਸਕੂਲਾਂ ਦੀ ਡਿਵੈਲਪਮੈਂਟ ਲਈ ਪੈਸਾ ਲਏ ਕੇ ਆ 10 ਕਰੋੜ 63 ਲੱਖ ਰੁਪਿਆ ਔਰ ਤੁਸੀਂ ਦੇਖਿਆ ਇਹ ਤੇ ਸ਼ਹਿਰ ਦੇ ਅੰਦਰ ਇੱਕ ਬਹੁਤ ਵੱਡਾ ਸਦੀਆਂ ਤੋਂ ਗੰਦਾ ਨਾਲਾ ਸੀਗਾ ਉਸ ਨੂੰ 14 ਕਰੋੜ ਰੁਪਏ ਦੀ ਲਾਗਤ ਨਾਲ ਅਸੀਂ ਬੰਦ ਕਰਵਾਇਆ ਹੈ ਔਰ 29 ਕਰੋੜ ਰੁਪਏ ਦੀ ਲਾਗਤ ਦੇ ਨਾਲ